ਇੱਕ ਹੀ ਦੇ ਦਿਓ, ਇੱਕ ਹੋਰ ਟਿੱਕੀ ਦਿਓ।
ਕਿਹੜਾ ਕਰ ਰਹੇ ਹੋ?
ਤੇ ਹਾਂਜੀ, ਅੱਜ ਖੜੇ ਆ ਜੀ ਰਾਜਗੜ੍ਹ ਸਟੇਟ ਲੁਧਿਆਣਾ ਦੇ ਵਿੱਚ ਤੇ ਅੱਜ ਆਏ ਹੋਏ ਆ ਇੱਥੇ ਇੱਕ ਬਹੁਤ ਹੀ ਪਿਆਰੇ ਬਾਈ ਦੇ ਕੋਲ।
ਕਿਹੜਾ ਕਰ ਰਹੇ ਹੋ? ਡਬਲ ਟਿੱਕੀ।
ਤੇ ਇਹ ਹੈਗਾ ਇੱਕ ਗ੍ਰਿਲ ਮਾਸਟਰ ਕੈਫੇ, ਬਿਲਕੁਲ ਛੋਟਾ ਜਿਹਾ ਕੈਫੇ ਆ ਪਰ ਕਮਾਲ ਦਾ ਕੈਫੇ ਆ। ਕਹਿੰਦੇ ਹੁੰਦੇ ਨਾ ਇੱਕ ਛੋਟਾ ਪੈਕਟ ਬੜਾ ਧਮਾਕਾ। ਤੇ ਇੱਥੇ Husband Wife ਨੇ ਦੋਨੋਂ ਤੇ ਬਹੁਤ ਹੀ ਪਿਆਰੇ ਨੇ। ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਬਾਈ ਸਤਿ ਸ਼੍ਰੀ ਅਕਾਲ ਵੀਰਾ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਇਹ ਆ ਇੱਕ ਬਹੁਤ ਕਮਾਲ ਦੀ ਜੋੜੀ ਜਿਹੜੇ ਇੱਥੇ ਨਾ ਬਹੁਤ ਸੋਹਣਾ ਫੂਡ ਸਰਵ ਕਰਦੇ ਨੇ। ਅੱਛਾ, ਪਹਿਲਾਂ ਤਾਂ ਆਪਾਂ ਗੱਲਬਾਤ ਕਰੀਏ ਵੀ ਭੈਣ ਜੀ ਮੈਨੂੰ ਦੱਸੋ ਵੀ ਕਦੋਂ ਤੋਂ ਇਹ ਸਟਾਰਟ ਕੀਤਾ ਤੁਸੀਂ ਇੱਥੇ?
ਸਰ, ਸਾਨੂੰ 5 ਮੰਥਸ ਹੋ ਗਏ ਇੱਥੇ ਸਟਾਰਟ ਕੀਤਿਆਂ ਨੂੰ।
ਓਕੇ
ਤੇ ਸਾਨੂੰ ਲੋਕੇਸ਼ਨ ਬਹੁਤ ਪਸੰਦ ਆਈ ਸੀ। ਮੈਂ ਆਲਰੇਡੀ ਇੱਥੇ ਹੀ ਜੌਬ ਕਰਦੀ ਹਾਂ ਤੇ ਆਫਟਰ ਡਿਊਟੀ ਮੈਂ ਇੱਥੇ ਆ ਜਾਂਦੀ ਹਾਂ ਇਹਨਾਂ ਨੂੰ ਹੈਲਪ ਕਰਵਾਉਣ ਲਈ ਫੂਡ ਕਾਰਟ 'ਤੇ।
ਓਕੇ
ਤੇ ਬਾਕੀ ਤੁਹਾਨੂੰ ਹੀ ਦੱਸਣਗੇ।
ਓਕੇ। ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰਾ ਕਿਵੇਂ ਫਿਰ ਇੱਥੇ ਦਾ ਸਬੱਬ ਕਿਵੇਂ ਬਣਿਆ? ਪਹਿਲਾਂ ਤਾਂ ਮੈਨੂੰ ਸਬੱਬ ਦੱਸਣਾ ਵੀ ਹੈ ਨਾ।
ਸਰ, ਮੈਂ ਰੈਸਟੋਰੈਂਟ ਸ਼ੈਫ ਸੀਗਾ ਸਰ।
ਅੱਛਾ।
ਸਰ, ਅਸੀਂ ਬਾਹਰ ਦਾ ਟਰਾਈ ਕਰ ਰਹੇ ਸੀਗੇ ਤੇ ਮੇਰੀ ਵਾਈਫ ਸੇਲ 'ਚ ਇੱਧਰ ਲੱਗੇ ਹੋਏ ਸੀਗੇ
ਹਾਂਜੀ ਸਰ।
ਹੂੰ।
ਤੇ ਇਹ ਫੂਡ ਕਾਰਟ ਦੇ ਮੈਂ ਇੱਕ ਸਾਲ ਤੋਂ ਪਿੱਛੇ ਪਿਆ ਹੋਇਆ ਸੀਗਾ ਵੀ ਮੈਂ ਇਹੀ ਕਰਨੀ
ਅੱਛਾ
ਤੁਸੀਂ ਮੈਨਿਊ ਦੇਖ ਲਓ ਸਰ,
ਆ।
ਅੱਛਾ।
ਜਦ ਤੱਕ ਪਿੱਛੇ ਬੈਠ ਕੇ ਤੁਸੀਂ ਆਰਡਰ ਕਰ ਸਕਦੇ।
ਤੇ ਫਿਰ ਜਦੋਂ ਮੇਰੀ ਵਾਈਫ ਨੇ ਮੈਨੂੰ ਦੱਸਿਆ ਵੀ ਤੁਸੀਂ ਇੱਥੇ ਕਰ ਸਕਦੇ ਹੋ, ਮੈਂ ਪਹਿਲਾਂ ਯਕੀਨ ਨਹੀਂ ਕੀਤਾ ਕਿਉਂਕਿ ਦੋ ਤਿੰਨ ਵਾਰ ਪਹਿਲਾਂ ਹੀ ਕਹਿ ਰਹੇ ਵੀ ਕਰ ਲਿਓ, ਫਿਰ ਗੈਪ ਪੈ ਜਾਂਦਾ ਸੀ ਥੋੜ੍ਹਾ ਜਿਹਾ।
ਹਾਂਜੀ ਹਾਂਜੀ ਸਰ, ਆਫਿਸ ਤੋਂ ਹੀ ਸਰ ਪਰਮਿਸ਼ਨ। ਇਹ ਸਰ ਕੰਪਨੀ ਵੱਲੋਂ ਹੀ ਹੈ।
ਹੂੰ।
ਤੇ ਜਦੋਂ ਸਟਾਰਟ ਕੀਤਾ ਉਦੋਂ ਬਹੁਤ ਖੁਸ਼ੀ ਹੋਈ ਸਰ। ਸਰ, ਮੇਰਾ 5 ਮੰਥ ਹੋ ਗਏ, ਬਾਹਰ ਦਾ ਕੀੜਾ ਬਿਲਕੁਲ ਹੀ ਟੋਟਲੀ ਨਿਕਲ ਗਿਆ ਜਿੰਨਾ ਮੈਨੂੰ ਬਾਹਰ ਦਾ ਸੀਗਾ।
ਅੱਛਾ ਬਿਲ ਜਦੋਂ ਅੱਛਾ ਇਹ ਸਟਾਲ ਖੋਲ੍ਹਣ ਤੋਂ ਬਾਅਦ ਜਿਹੜਾ ਇੱਕ ਕੈਫੇ ਖੋਲ੍ਹਣ ਤੋਂ ਬਾਅਦ ਤੁਹਾਡਾ ਜਿਹੜਾ ਬਾਹਰ ਵਾਲਾ ਕੀੜਾ ਮਰ ਗਿਆ।
ਸਰ, ਮੈਂ ਕੋਰਸ ਬਾਹਰ ਜਾਣ ਲਈ ਕੀਤਾ ਸੀਗਾ, ਬਟ ਹੁਣ 5 ਮੰਥ ਤੋਂ ਇੱਕ ਇੱਕ ਦਿਨ ਵੀ ਦਿਮਾਗ ਦੇ ਵਿੱਚ ਨਹੀਂ ਆਇਆ ਬਾਹਰ ਜਾਣ ਦਾ।
ਅੱਛਾ, ਕਿਆ ਬਾਤ ਹੈ। ਅੱਛਾ, ਪਹਿਲਾਂ ਤਾਂ ਮੈਨੂੰ ਦੱਸੋ ਵੀ ਬਣਾਉਣੇ ਕੀ ਕੀ ਹੋ ਬਾਈ?
Sir, burgers, pasta, sandwich, mocktails, hot coffee, cold coffee, salad, fries ਵਗੈਰਾ।
okay. ਇੰਨੀ ਕੁ ਜਗ੍ਹਾ 'ਚ ਇੰਨਾ ਕੁਛ ਆ ਜਾਂਦਾ?
ਹਾਂਜੀ ਹਾਂਜੀ ਸਰ, ਹੋਰ ਵੀ ਕਾਫੀ ਕੁਛ ਹੈ ਜੋ ਤੁਹਾਨੂੰ ਹਜੇ ਨਹੀਂ ਦੱਸਿਆ ਸੀ।
ਹਾਂਜੀ ਹਾਂਜੀ ਸਰ।
ਓਕੇ।
ਸੈਲਡ ਵਗੈਰਾ, ਰੈਪ ਵਗੈਰਾ ਵੀ ਨੇ, ਹੌਟ ਕਾਫੀ, ਕੋਲਡ ਕਾਫੀ, ਸਾਰਾ ਕੁਛ ਹੈ।
ਹੂੰ। ਅੱਛਾ, ਜਿਹੜਾ ਭੈਣ ਜੀ ਅੱਜ ਕੱਲ੍ਹ ਨਾ ਰੁਝਾਨ ਬਹੁਤ ਆ ਵੀ Husband Wife ਜਿਹੜੀਆਂ ਜੋੜੀਆਂ ਨੇ ਜ਼ਿਆਦਾਤਰ ਬਾਹਰ ਨੂੰ ਬਹੁਤ ਜਾਂਦੀਆਂ ਨੇ ਨਾ, ਟ੍ਰੈਂਡ ਪੂਰਾ ਮਤਲਬ ਕਹਿ ਲਓ ਟ੍ਰੈਂਡ ਹੀ ਆ ਇਹ ਇਸ ਚੀਜ਼ ਨੂੰ ਲੈ ਕੇ।
ਹਾਂਜੀ
ਤੇ ਤੁਸੀਂ ਇੱਕ ਟ੍ਰੈਂਡ ਨੂੰ ਅਲੱਗ ਤੋਂ ਦੂਸਰੇ ਪਾਸੇ ਤੁਰ ਪਏ ਜਿੱਥੇ ਵੀ ਆਪਾਂ ਇੱਥੇ ਬਹਿ ਕੇ ਕੰਮ ਕਰਨ ਵਾਲਾ ਕੰਮ ਹੋ ਗਿਆ ਇੰਡੀਆ ਦੇ ਵਿੱਚ ਰਹਿ ਕੇ, ਹੈ ਨਾ।
ਸਰ, ਥੋੜ੍ਹਾ ਜਿਹਾ ਸ਼ੌਕ ਵੀ ਹੋਣਾ ਚਾਹੀਦਾ ਬੰਦੇ ਨੂੰ, ਜਿੱਦਾਂ ਕਿ ਇਹਨੂੰ ਵੀ ਕੁਕਿੰਗ ਦਾ ਬਹੁਤ ਸ਼ੌਂਕ ਹੈ ਤੇ ਮੈਨੂੰ ਵੀ ਕੁਕਿੰਗ ਦਾ ਬਹੁਤ ਸ਼ੌਂਕ ਹੈ। ਆਪਾਂ ਕੰਮ ਕਰਨਾ ਚਾਹੇ ਬਾਹਰ ਕਰ ਲਓ, ਚਾਹੇ ਇੱਥੇ ਕਰ ਲਓ।
ਹੂੰ।
ਜੇ ਮਤਲਬ ਕਿ ਬਾਹਰ ਜੇ ਨਹੀਂ ਆਪਾਂ ਨੂੰ ਸਕਸੈਸ ਇੱਥੇ ਮਿਲ ਰਿਹਾ ਤਾਂ ਫਿਰ ਬਾਹਰ ਜਾ ਕੇ ਕੀ ਫਾਇਦਾ?
ਉੱਥੇ 25-30 ਲੱਖ ਲਾ ਕੇ ਕੰਮ ਕਰਨਾ ਤੇ ਇੱਥੇ ਆਪਾਂ ਆਪਣਾ ਕਰਕੇ
ਫਿਰ ਉਹ ਪੈਸੇ।
ਇੱਥੇ ਵਧੀਆ ਸਰ।
ਮਿਹਨਤ ਕਰਕੇ ਕਮਾ ਲੈਣਾ ਕਰ ਲੈਣਾ, ਹੈ ਨਾ।
Yes sir.
ਹਾਂਜੀ
ਓਕੇ। ਅੱਛਾ, ਤੇ ਦੂਜੀ ਗੱਲ ਇਹ ਦੱਸੋ ਵੀ ਤੁਹਾਡਾ ਸਬੱਬ ਕਿਵੇਂ ਬਣਿਆ? ਤੁਹਾਡੀ ਲਵ ਮੈਰਿਜ ਆ ਜਾਂ ਕਿਵੇਂ ਅਰੇਂਜ ਮੈਰਿਜ ਆ?
ਸਰ, ਸਾਡੀ ਲਵ ਮੈਰਿਜ ਹੈ।
ਲਵ ਮੈਰਿਜ ਆ।
ਹਾਂਜੀ
ਓਕੇ, ਬਹੁਤ ਵਧੀਆ, ਬਹੁਤ ਵਧੀਆ। ਅਗਰ ਕਿਵੇਂ ਫਿਰ ਕਿਵੇਂ ਉਹ ਗੱਲਬਾਤ ਹੋਈ ਸੀ, ਕਿਵੇਂ ਵਿਆਹ ਦਾ ਫਿਰ ਸਬੱਬ ਬਣਿਆ ਬਈ?
ਸਰ, ਅਸੀਂ ਇਕੱਠੇ ਯੂਨੀਵਰਸਿਟੀ, ਮੈਂ ਮੈਚ ਖੇਡਣ ਜਾਂਦਾ ਸੀ, ਇਹ ਉੱਥੇ ਪੜ੍ਹਦੇ ਸੀ ਸਰ, ਕ੍ਰਿਕਟ ਖੇਡਦੇ ਸੀ ਸਰ।
ਅੱਛਾ, ਕੀ ਖੇਡਦੇ ਹੋ? ਕਿਆ ਬਾਤ ਆ, ਅਸੀਂ ਵੀ ਕ੍ਰਿਕਟ ਖੇਡਦੇ ਹਾਂ ਭਾਜੀ।
ਬਸ 10 ਸਾਲ ਤੋਂ ਫਿਰ ਇਕੱਠੇ ਕੰਮ ਕਰਨ ਲੱਗ ਗਏ, ਫਿਰ ਸੈਟਲਮੈਂਟ ਦੋਨਾਂ ਦੀ ਕੰਬੀਨੇਸ਼ਨ ਬਹੁਤ ਵਧੀਆ ਰਿਹਾ, ਫਿਰ ਅਸੀਂ ਮੈਰਿਜ।
ਅੱਛਾ, ਵਾਹ ਜੀ ਵਾਹ। ਤੇ ਉਹ ਕੰਬੀਨੇਸ਼ਨ ਜਿਹੜਾ ਹੈਗਾ ਆ ਉਹ ਤੁਹਾਡਾ ਇੱਥੇ ਕੈਫੇ ਵਿੱਚ ਵੀ ਦਿਖ ਰਿਹਾ ਨਾ, ਤੁਹਾਡੇ ਕੰਮ ਦੇ ਵਿੱਚ ਵੀ ਦਿਖ ਰਿਹਾ ਆ।
ਹਾਂਜੀ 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 ਸਰ, ਜ਼ਰੂਰ।
ਓਕੇ। ਤੇ ਅੱਛਾ ਬਾਈ, ਹੁਣ ਸਾਡੇ ਲਈ ਤੁਸੀਂ ਕੀ ਕੀ ਬਣਾ ਰਹੇ ਹੋ, ਪਹਿਲਾਂ ਤਾਂ ਸਾਨੂੰ ਇਹ ਦੱਸ ਦਿਓ।
ਸਰ, ਤੁਹਾਡੇ ਲਈ double tikki burger, Mexican fries,
Okay.
ਤੇ ਤੁਹਾਨੂੰ ਰੈਪ ਮਿਲੂਗਾ ਸਰ।
ਇੱਕ ਮੈਕਸੀਕਨ ਰੈਪ ਹੈ ਨਾ?
ਹਾਂਜੀ, ਇੱਕ ਹੌਟ ਕਾਫੀ।
ਓਕੇ, ਤੇ ਇੱਕ ਹੌਟ ਕਾਫੀ ਆ।
ਹਾਂਜੀ
ਓਕੇ, ਅੱਛਾ ਬਾਈ, ਮੇਨ ਚੀਜ਼ ਗੱਲ ਹੁੰਦੀ ਆ ਨਾ, ਜਦੋਂ ਆਪਾਂ ਅੱਜ ਦੇ ਟਾਈਮ ਦੇ ਵਿੱਚ ਸਟਰਗਲ ਬਹੁਤ ਹੋ ਗਈ ਆ,
ਦੋ ਹੌਟ ਕਾਫੀ ਬਣਾ ਦੇਣਾ ਤੇ ਇੱਕ
ਹਾਂਜੀ,
ਹਨਾ, ਫੂਡ ਨੂੰ ਲੈ ਕੇ ਗੱਲ ਕਰੀਏ
ਵੈਜ ਗ੍ਰਿਲ ਸੈਂਡਵਿਚ।
ਬਹੁਤ
ਤੇ ਇਸ ਜਿਹੜੀ ਇਹ ਰਾਜਗੜ੍ਹ ਜਿਹੜੀ ਸਟੇਟ ਦੇ ਵਿੱਚ ਇੱਥੇ ਆਪਾਂ ਖੜੇ ਆ, ਇੱਥੇ ਕਿਵੇਂ ਕਸਟਮਰਸ ਕਿਵੇਂ ਆ, ਫਿਰ ਵਾਕਿੰਗ ਤੇ ਆਉਂਦਾ ਜਾਂ ਕਿਵੇਂ ਹੈਗਾ ਆ?
ਸਰ, ਆਊਟ ਆਫ ਕਸਟਮਰ ਬਹੁਤ ਆ,
ਅੱਛਾ।
ਬਾਹਰੋਂ ਕਸਟਮਰ, ਕਪਲਸ, ਰੈਜ਼ੀਡੈਂਸ, ਕਾਫੀ ਲੋਕ ਸੰਡੇ ਨੂੰ।
ਰੈਜ਼ੀਡੈਂਟਸ ਵੀ ਆਉਂਦੇ ਨੇ ਸਰ ਕਾਫੀ, ਜਿਹੜੇ ਅੰਦਰ ਰਹਿ ਰਹੇ ਆ, 250 ਪਲੱਸ ਫੈਮਲੀਜ਼ ਰਹਿ ਰਹੀਆਂ ਨੇ, ਉਹ ਵੀ ਆਉਂਦੇ ਨੇ ਇੱਥੇ।
ਅੱਛਾ,
ਕਈਆਂ ਦੀ ਮਤਲਬ ਕਿ ਹੋਮ ਡਿਲੀਵਰੀ ਵੀ ਹੁੰਦੀ ਹੈ। ਆਊਟਸਾਈਡਰਸ ਵੀ ਕਾਫੀ ਆਉਂਦੇ ਆ, ਕਾਫੀ ਕਪਲਸ ਆਉਂਦੇ ਨੇ, ਕਾਫੀ ਸਟੂਡੈਂਟਸ ਆਉਂਦੇ ਨੇ ਕਾਲਜਸ ਤੋਂ ਤੇ ਮਤਲਬ ਕਿ ਕਰਾਊਡ ਹੈ
ਓਕੇ, ਵਾਹ ਜੀ ਵਾਹ, ਤੁਹਾਡੀ ਪਲੇਸ ਬੜੀ ਪਿਆਰੀ ਹੈ, ਬਹੁਤ ਸ਼ਾਂਤੀ ਆ ਬੜੀ।
ਇੱਥੇ। Sir, 13,000 plus fully grown trees ਨੇ ਜੋ ਤੁਹਾਨੂੰ ਕਿਸੇ ਹੋਰ ਟਾਊਨਸ਼ਿਪ 'ਚ ਨਹੀਂ ਮਿਲਣਗੇ।
ਅੱਛਾ,
ਬਹੁਤ ਬਿਊਟੀਫੁਲ ਲੇਕ ਬਣੀ ਹੋਈ ਹੈ ਇੱਥੇ। ਸੀਟਿੰਗ ਏਰੀਆ ਵੀ ਸਾਰਿਆਂ ਨੂੰ ਬਹੁਤ ਪਸੰਦ ਆਉਂਦਾ ਹੈ, ਇਸ ਲਈ ਸਾਰੇ ਜਿਨ੍ਹਾਂ ਨੇ ਆਉਣਾ ਹੈ ਉਹ ਦੂਰੋਂ ਵੀ ਸਪੈਸ਼ਲ ਆਉਂਦੇ ਨੇ।
ਆਬਵੀਅਸਲੀ, ਬਿਲਕੁਲ। ਮੈਂ ਕਿ ਤੁਹਾਡਾ ਕਾਰਡ ਬੜਾ ਪਿਆਰਾ ਆ, ਇਹ ਨਿੱਕਾ ਜਿਹਾ ਕਾਰਡ ਆ, ਦੇਖੋ ਇਧਰ ਗ੍ਰਿਲ ਮਾਸਟਰ ਕੈਫੇ, ਤੇ ਨਿੱਕਾ ਜਿਹਾ ਕੈਫੇ ਆ। ਤੇ ਇੱਥੇ ਆਪਾਂ ਅੱਜ ਮੈਂ ਕਿਹਾ ਚਲੋ ਅੱਜ ਬਾਈ ਹੁਣਾਂ ਦਾ ਫੂਡ ਟਰਾਈ ਕਰਨਾ। ਤੇ ਨਾਲੇ ਦੂਜੀ ਗੱਲ ਆ, ਸਭ ਤੋਂ ਵੱਡੀ ਬਾਈ ਪੰਜਾਬੀ ਆ ਤੇ ਪੰਜਾਬੀਆਂ ਨੂੰ ਤਾਂ ਆਪਾਂ ਸਪੋਰਟ ਕਰਨੀ ਬਣਦੀ ਆ, ਕਿਉਂਕਿ ਪੰਜਾਬ ਦੇ ਵਿੱਚ ਜੇ ਪੰਜਾਬੀ ਨੂੰ ਸਪੋਰਟ ਨਾ ਕੀਤੀ ਤਾਂ ਫਿਰ ਕੀ ਕੀਤੀ। ਤੇ ਬਾਈ ਜੀ, ਹੁਣ ਆ ਜਾਓ ਤੁਸੀਂ, ਮੈਨੂੰ ਇੱਕ ਚੀਜ਼ ਹੋਰ ਦੱਸੋ ਵੀ ਤੁਹਾਡੀ ਏਜ ਜਿਹੜੀ, ਕਿੰਨੀ ਏਜ ਹੈਗੀ ਤੁਹਾਡੀ?
ਹਾਂਜੀ ਵੀਰੇ। ਮੇਰੀ 28।
28 ਹੈ।
28।
ਹਾਂਜੀ
ਅੱਛਾ, ਮੈਨੂੰ ਇੱਕ ਗੱਲ ਦੱਸੋ, ਪੈਸੇ ਕਿਵੇਂ ਮੈਨੇਜ ਕੀਤੇ ਇੱਥੇ ਇਹਨੂੰ ਸੈਟਅਪ ਖੋਲ੍ਹਣ ਲਈ? ਭੈਣ ਜੀ ਨੇ ਹੈਲਪ ਕੀਤੀ ਵਿੱਚ?
ਸਰ, ਵਾਈਫ ਨੇ ਵੀ ਤੇ ਪਾਪਾ ਨੇ ਵੀ ਬਹੁਤ ਹੈਲਪ ਕੀਤੀ,
ਸਰ, ਫੈਮਿਲੀ ਨੇ ਵੀ ਹੈਲਪ ਕੀਤੀ ਕਾਫੀ ਤੇ ਮੈਂ ਵੀ ਹੈਲਪ।
ਅੱਛਾ,
ਫੈਮਿਲੀ ਨਾਲ ਹੀ ਹੁੰਦਾ ਸਾਰਾ ਕੁਛ।
ਹਾਂ, ਕਿਉਂਕਿ ਫਾਦਰ
ਹਾਂਜੀ
ਉਹ ਸਾਡੇ ਫਾਦਰ ਸਾਹਿਬ ਹੀ ਨੇ।
ਸਾਹਿਬ ਨੂੰ ਤਾਂ, ਹਾਂ ਬਿਲਕੁਲ, ਫਾਦਰ ਸਾਹਿਬ ਨਾਲ ਬਾਅਦ ਚ ਗੱਲ ਕਰਦੇ ਆ। ਅੱਛਾ, ਫਾਦਰ ਸਾਹਿਬ ਨੂੰ ਤਾਂ ਸੌਖਾ ਹੋ ਗਿਆ ਨਾ ਵੀ ਮੇਰਾ 25-30 ਲੱਖ ਰੁਪਇਆ ਬਚਾਤਾ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਉਹ ਤਾਂ ਹੈ।
ਕਿਉਂ ਹੋਇਆ ਨਾ ਇਹ ਚੀਜ਼?
ਹਾਂਜੀ ਹਾਂਜੀ, ਜ਼ਰੂਰ ਜੀ।
ਅੱਛਾ, ਹੁਣ ਫਾਦਰ ਸਾਹਿਬ ਹੋਰ ਵੀ ਕਹਿੰਦੇ ਹੋਣੇ ਆ ਪੂਰੇ ਠਾਠ ਫਾੜ ਨਾਲ, ਉਹ ਮੇਰਾ ਮੁੰਡਾ ਉੱਥੇ ਕੰਮ ਕਰਦਾ, ਜਾ ਕੇ ਰਾਜਗੜ੍ਹ ਚੈੱਕ ਕਰੋ ਜਾ ਕੇ, ਕਿਆ ਖਾਣਾ ਬਣਾਉਂਦਾ ਆ।
ਹਾਂਜੀ
ਪਤੰਦਰ ਤੁਸੀਂ 20-20 ਲੱਖ 25-25 ਲੱਖ ਲਾ ਕੇ ਕਿੱਥੇ ਜਾਣਾ ਤੁਸੀਂ, ਇੱਥੇ ਕੰਮ ਕੁਮ ਕਰ ਲਓ।
ਹਾਂਜੀ ਹਾਂਜੀ ਸਰ, ਨਹੀਂ ਸਹੀ ਗੱਲ।
ਹਾਂਜੀ ਬਾਈ ਜੀ, ਬਾਈ ਜੀ ਕੀ ਨਾਮ ਤੁਹਾਡਾ?
ਮੇਰਾ ਅਮਨ ਤਲਵਾਰ ਹੈ ਜੀ।
ਅਮਨ ਜੀ, ਮੈਨੂੰ ਦੱਸੋ ਵੀ ਜਿਹੜਾ ਅੱਜ ਤੁਸੀਂ ਇੱਥੇ ਆਏ ਹੋਏ ਆ ਤੇ ਕਿਵੇਂ ਦਾ ਤੁਹਾਨੂੰ ਇੱਥੇ ਖਾਣਾ ਕਿਵੇਂ ਦਾ ਲੱਗਦਾ ਬਾਈ ਜੀ, ਤੇ ਕਦੋਂ ਕਿੰਨੀ ਵਾਰੀ ਤੁਸੀਂ ਇੱਥੇ ਆਉਂਦੇ ਹੋ?
ਅਸੀਂ ਆਲਰੇਡੀ ਇੱਥੇ ਹੀ ਰਹਿੰਦੇ ਆ ਜੀ, ਇੱਥੇ ਹੀ ਰਹਿੰਦੇ ਆ।
ਅੱਛਾ, ਇੱਥੇ ਰਹਿੰਦੇ ਹੋ, ਕਿਆ ਬਾਤ ਹੈ ਯਾਰ, ਬੜੇ ਕਿਸਮਤ ਵਾਲੇ ਹੋ ਤੁਸੀਂ, ਇੰਨੀ ਸੋਹਣੀ ਜਗ੍ਹਾ ਤੇ ਰਹਿ ਰਹੇ ਹੋ
ਨਹੀਂ, ਉਹ ਤਾਂ ਚਲੋ ਹੈ ਹੀ, ਤੇ ਖਾਣਾ ਪੀਣਾ ਤਾਂ ਬਹੁਤ ਵਧੀਆ। ਅਸੀਂ ਅੱਗੇ ਵੀ ਆਉਂਦੇ ਰਹਿੰਦੇ ਆ ਸ਼ਾਮ ਦੇ ਟਾਈਮ, ਤੇ ਸੰਡੇ ਸਪੈਸ਼ਲੀ ਅਸੀਂ ਆਉਂਦੇ ਆਉਂਦੇ ਹਾਂ ਇੱਥੇ।
ਜੀ। ਅੱਛਾ, ਸੰਡੇ ਤੁਹਾਡਾ ਪੱਕਾ ਹੀ ਹੈ ਇੱਥੇ, ਕਿਆ ਬਾਤ ਹੈ।
ਪੱਕਾ ਪੱਕਾ ਜੀ, ਪੱਕਾ।
ਅੱਛਾ, ਸਭ ਤੋਂ ਬੈਸਟ ਖਾਣੇ ਦੇ ਵਿੱਚ ਕੀ ਤੁਸੀਂ ਇੱਥੇ ਆਰਡਰ ਕਰਦੇ ਹੋ ਹਰੇਕ ਵਾਰੀ?
ਦੇਖੋ, ਕੌਫੀ ਤਾਂ ਇੱਥੇ ਪੱਕੀ ਹੈ ਜੀ, ਤੇ ਕੁਛ ਨਾਲ ਕਦੀ ਸੈਂਡਵਿਚ ਜਾਂ ਇਦਾਂ ਦੀ ਆਈਟਮ ਜ਼ਰੂਰ ਅਸੀਂ ਕੌਫੀ ਤਾਂ ਪੀਣੀ ਪੀਣੀ, ਜੋ ਮਰਜ਼ੀ ਹੋ ਜਾਵੇ।
ਅੱਛਾ ਅੱਛਾ, ਹੁਣ ਮੈਨੂੰ ਦੱਸੋ, ਜਦੋਂ ਇੱਥੇ ਹੋਰ ਆਪਣੇ ਲੋਕ ਜਿਹੜੇ ਆਪਣੇ ਤੁਹਾਡੀ ਵੀਡੀਓ ਦੇਖਣ ਤੋਂ ਬਾਅਦ ਆਪਣੇ ਭਰਾ ਆਉਣਗੇ, ਭੈਣਾਂ ਆਉਣਗੀਆਂ, ਉਹ ਕੀ ਆਰਡਰ ਕਰਨ ਤੁਹਾਡੇ ਬਿਹਾਫ ਤੇ, ਕੀ ਆਰਡਰ ਕਰਨ ਸਭ ਤੋਂ ਪਹਿਲਾਂ ਬੈਸਟ?
ਬੈਸਟ ਮੈਂ ਤਾਂ ਦੇਖੋ ਜੀ, ਕੌਫੀ ਲਵਰ ਤਾਂ ਹੈਗਾ ਹੀ ਆ, ਕੌਫੀ ਤਾਂ ਜ਼ਰੂਰ ਕਰਨ, ਤੇ ਇਹਨਾਂ ਦਾ ਸੈਂਡਵਿਚ ਬਹੁਤ ਅੱਛਾ ਹੈ, ਗ੍ਰਿਲਡ ਸੈਂਡਵਿਚ, ਤੇ ਉਹ ਬੈਸਟ ਹੈ।
ਜੀ। ਅੱਛਾ, ਓਕੇ, ਤੇ ਇੱਧਰ ਭੈਣ ਜੀ ਹੁਣਾਂ ਨਾਲ ਵੀ ਕਰਦੇ ਆ। ਭੈਣ ਜੀ, ਤੁਹਾਨੂੰ ਇੱਥੇ ਦਾ ਸਭ ਤੋਂ ਬੈਸਟ ਕੀ ਲੱਗਦਾ?
ਹਾਂਜੀ ਹਾਂਜੀ, ਸ਼ਰਮ ਆ ਜਾਂਦੀ ਹੈ ਉਹਨਾਂ ਦੇ, ਹੋਰ ਬੋਲ ਸਕਦੇ ਨੇ।
ਉਹ ਬੋਲ ਸਕਦੇ ਆ।
ਹਾਂਜੀ ਭੈਣ ਜੀ, ਭੈਣ ਜੀ ਕੀ ਨਾਂ ਤੁਹਾਡਾ?
ਰਚਨਾ।
ਮੈਮ, ਪਹਿਲਾਂ ਮੈਨੂੰ ਦੱਸੋ ਇਸ ਕੈਫੇ ਦਾ ਤੁਹਾਨੂੰ ਕੀ ਬੈਸਟ ਲੱਗਦਾ?
ਸਭ ਤੋਂ ਬੈਸਟ ਕੌਫੀ ਹੈ।
ਜੀ।
ਔਰ ਅੱਜ ਅਸੀਂ ਗ੍ਰਿਲ ਸੈਂਡਵਿਚ ਖਾਇਆ, ਉਹ ਵੀ ਬਹੁਤ ਟੇਸਟੀ ਹੈ, ਬਹੁਤ ਅੱਛਾ ਲੱਗਿਆ।
ਓਕੇ।
ਔਰ ਮੋਮੋਜ਼ ਵਗੈਰਾ ਬਹੁਤ ਅੱਛੇ ਹੈ ਇੱਥੇ ਦੇ।
ਓਕੇ।
ਹਾਂਜੀ।
ਮੈਮ ਨਕਲ ਮਾਰ ਰਹੇ ਨੇ ਇੱਥੋਂ
<laughs> ਜੋ ਮਰਜ਼ੀ ਸਮਝ ਲਓ, ਨਕਲ ਮਾਰ ਰਹੇ ਜਾਂ ਕੁਛ ਵੀ, ਪਰ
ਕਿਉਂਕਿ ਹਾਂ ਨਹੀਂ, ਬਟ ਇੱਕ ਓਨੈਸਟਲੀ ਵੀ ਹੁੰਦਾ ਨਾ, ਹਾਂ ਵੀ ਬੈਸਟ ਚੀਜ਼ ਬੈਸਟ ਹੀ ਹੁੰਦੀ ਹੈ।
ਹਾਂ, ਬੈਸਟ ਤਾਂ ਕੌਫੀ ਹੈ, ਤੋਂ ਬੈਸਟ।
ਓਕੇ, ਅੱਛਾ, ਮੈਨੂੰ ਇੱਕ ਚੀਜ਼ ਬੈਸਟ ਲੱਗੀ ਵੀ ਬਾਈ ਤੁਹਾਡੀ ਪਲੇਸ ਬੜੀ ਬੈਸਟ ਲੱਗੀ, ਵੀ ਇੰਨੀ ਕੁ ਸ਼ਾਂਤੀ ਵਾਲੀ ਜਗ੍ਹਾ, ਵੀ ਅਸੀਂ ਤਾਂ ਲੱਭਦੇ ਹੁੰਦੇ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਇਦਾਂ ਦਾ ਹਨਾ।
ਬਿਲਕੁਲ ਜੀ, ਬਿਲਕੁਲ, ਐਟਮੋਸਫੇਅਰ ਬਹੁਤ ਵਧੀਆ ਜੀ।
ਬਹੁਤ ਵਧੀਆ। ਇੱਕ ਮੇਨ ਗੱਲ ਵੀ ਕਹਿੰਦੇ ਰੌਲੇ ਰੱਪੇ ਤੋਂ ਬਾਹਰ ਇੱਕ ਸ਼ਾਂਤੀ ਜੀ ਵਾਲਾ ਵਰਗਾ ਮਾਹੌਲ।
ਹਾਂ, ਸ਼ਾਂਤੀ ਨਾਲ, ਹਾਂ,
ਰੋਲਾ ਰੱਪਾ ਤਾਂ ਨਾਲ ਹੀ ਰਹਿਣਾ ਜੀ, ਬੀਵੀ ਨਾਲ ਆਣੀ, ਰੋਲਾ ਰੱਪਾ ਰਹਿਣਾ ਹੀ ਰਹਿਣਾ।
ਨਹੀਂ, ਐਡੇ ਸ਼ਾਂਤ ਮਾਹੌਲ ਦੇ ਵਿੱਚ ਜੇ ਓਨਾ ਕੁ ਰੌਲਾ ਰੱਪਾ ਠੀਕ ਆ, ਚੱਲ ਜਾਏਗਾ
ਰੋਲਾ ਰੱਪਾ ਤੁਸੀਂ।
ਬਿਲਕੁਲ ਸਹੀ ਹੈ ਜੀ, ਨੈਟ ਚੱਲਦਾ।
ਹਾਂ, ਨਹੀਂ, वो बिल्कुल सही कह रहे हो, शांति वाला माहौल तो है, बिल्कुल
ਹਾਂ।
ਜੀ।
सही।
ਓਕੇ ਜੀ, thank you. ਤੇ ਹਾਂਜੀ, ਲਓ ਜੀ, ਆਹ ਆ ਗਈ ਆ ਜੀ ਰਾਜਗੜ੍ਹ ਦੀ ਇੱਥੇ ਦੀ ਜਿਹੜੀ ਰਾਜਗੜ੍ਹ ਸਟੇਟ ਦੀ ਝੀਲ, ਬੜੀ ਪਿਆਰੀ ਝੀਲ ਹੈ ਇੱਥੇ। ਤੇ ਉਹ ਬਤਕਾਂ ਇੱਥੇ ਤੁਸੀਂ ਦੇਖ ਸਕਦੇ ਹੋ, ਤੇ ਪਿਛਲੇ ਪਾਸੇ ਜਿਹੜੇ ਵਿਲਾਸ ਬਣੇ ਹੋਏ ਨੇ, ਫਲੈਟ ਬਣੇ ਹੋਏ ਨੇ, ਬਹੁਤ ਕੁਝ ਇੱਥੇ ਹੈਗਾ।
ਫਲੈਟਸ।
ਮਤਲਬ ਇੱਥੇ ਰੈਜ਼ੀਡੈਂਸ਼ੀਅਲ ਏਰੀਆ ਬਹੁਤ ਵਧੀਆ ਆ ਤੇ ਘੱਟੋ ਘੱਟ 13,000 ਤੋਂ ਵੱਧ ਇੱਥੇ ਰੁੱਖ ਲੱਗੇ ਹੋਏ ਨੇ। ਲਗਭਗ ਸਭ ਤੋਂ ਵੱਧ ਰੁੱਖ ਜਿਹੜੇ ਆ ਇਸ ਏਰੀਆ ਦੇ ਵਿੱਚ ਲਾਏ ਹੋਏ, ਤੇ ਇੱਥੇ ਕਾਫੀ ਕੁਝ ਐਕਟੀਵਿਟੀਜ਼ ਵੀ ਹੁੰਦੀਆਂ। ਤੇ ਆਓ ਹੁਣ ਆਪਾਂ ਗੱਲਬਾਤ ਕਰਦੇ ਹਾਂ ਸਰਦਾਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਹੈ ਜੀ?
ਬਿਲਕੁਲ ਰਾਈਟ ਸਰ।
ਅੱਛਾ ਬਾਈ ਜੀ, ਪਹਿਲਾਂ ਤਾਂ ਮੇਨ ਇੱਕ ਗੱਲ ਆ ਵੀ ਤੁਹਾਡੇ ਬੇਟੇ ਨੇ ਇੱਥੇ ਛੋਟਾ ਜਿਹਾ ਆਪਣਾ ਕੰਮ ਸਟਾਰਟ ਕੀਤਾ, ਤੇ ਕਿਵੇਂ ਸਭ ਤੋਂ ਪਹਿਲਾਂ ਤਾਂ ਕਿਵੇਂ ਦੇਖਦੇ ਹੋ?
ਜੀ ਜੀ
ਕਿਉਂਕਿ ਅੱਜ ਕੱਲ੍ਹ ਨੌਜਵਾਨਾਂ ਦਾ ਟ੍ਰੈਂਡ ਬਾਹਰ ਨੂੰ ਆ, ਇੰਡੀਆ ਦੇ ਵਿੱਚ ਪੰਜਾਬ 'ਚ ਰਹਿ ਕੇ ਬਹੁਤ ਘੱਟ ਕੰਮ ਕਰਦੇ ਨੇ, ਕਿਵੇਂ ਦੇਖਦੇ ਹੋ?
ਜੀ। ਸਰ, ਇਹ ਜਿਹੜਾ ਬੇਟੇ ਨੇ ਮੇਰੇ ਨੇ ਪਹਿਲਾਂ ਇਹ ਜਿਹੜਾ ਕੋਰਸ ਕੀਤਾ ਸੀਗਾ, ਇਹਨੇ ਫੋਰਨ ਜਾਣ ਵਾਸਤੇ ਕੀਤਾ ਸੀਗਾ।
ਜੀ ਜੀ।
ਪਹਿਲਾਂ ਇਹਦੇ ਬੜਾ ਕੀੜਾ ਸੀਗਾ ਕਿ ਮੈਂ ਫੋਰਨ ਵਿੱਚ ਜਾ ਕੇ ਸੈਟਲ ਹੋਵਾਂ, ਲੇਕਿਨ ਹੌਲੀ ਹੌਲੀ ਇਹਨੇ ਜਦੋਂ ਆਪਦਾ ਐਕਸਪੀਰੀਅੰਸ ਲਿਆ, ਇੱਥੋਂ ਲਿਆ ਆਪਣੇ ਸ਼ਹੀਦ ਭਗਤ ਸਿੰਘ ਨਗਰ ਤੋਂ ਲਿਆ ਵਾ, ਅਰਬਨ ਸਟੇਟ ਤੋਂ ਲਿਆ ਵਾ, ਹੋਰ ਇੱਕ ਦੋ ਇਹਨਾਂ ਨੇ ਜਗ੍ਹਾ ਜੌਬ ਕੀਤੀ ਆ।
ਹੂੰ ਹੂੰ ਹੂੰ
ਲੇਕਿਨ ਉਸ ਤੋਂ ਬਾਅਦ ਇਹਦੇ ਮਨ ਦੇ ਵਿੱਚ ਇੱਕਦਮ ਚੇਂਜ ਆਈ, ਇੱਕਦਮ ਤਬਦੀਲੀ ਆਈ ਕਿ ਪਾਪਾ, ਮੈਂ ਕਿਉਂ ਨਾ ਇੱਥੇ ਹੀ ਆਪਣਾ ਛੋਟਾ ਜਿਹਾ ਕੰਮ ਖੋਲ੍ਹ ਸਕਾਂ।
ਅੱਛਾ ਜੀ। ਹੂੰ ਹੂੰ
ਜਦੋਂ ਇਹਨੇ ਇਸ ਗੱਲ ਦੀ ਮੇਰੇ ਨਾਲ ਕੀਤੀ ਤਾਂ ਮੈਂ ਇਹਨੂੰ ਇੱਕਦਮ ਯੈਸ ਕਰ ਦਿੱਤੀ।
ਅੱਛਾ।
ਅਤੇ ਇਹਨਾਂ ਦੀ ਵਾਈਫ ਆ ਸਮੈਲੀ, ਉਹਨੇ ਬਹੁਤ ਸਪੋਰਟ ਕੀਤੀ ਆ।
ਹੂੰ ਅੱਛਾ, ਤੁਸੀਂ ਤਾਂ ਕਿਹਾ ਹੋਣਾ ਸ਼ੁਕਰ ਆ ਮੇਰਾ 25 ਲੱਖ ਬਚ ਗਿਆ।
ਬਿਲਕੁਲ ਹੁੰਦਾ ਹੀ ਹੈ ਜੀ, ਲੇਕਿਨ ਇਹਦੇ ਨਾਲ ਮੈਂ ਇਹ ਗੱਲ ਦੀ ਖੁਸ਼ੀ ਵੀ ਮਹਿਸੂਸ ਕਰਦਾ ਕਿ ਬਾਹਰ ਜਾ ਕੇ ਵੀ, ਫੋਰਨ ਦੇ ਵਿੱਚ ਜਾ ਕੇ ਵੀ 20-25 ਲੱਖ ਬੱਚਿਆਂ ਦਾ ਲੱਗਦਾ ਵਾ, ਉਹਨਾਂ ਦੇ ਪੇਰੈਂਟਸ ਨੇ ਕਿਸ ਤਰ੍ਹਾਂ ਅਰੇਂਜ ਕਰਦੇ ਆ, ਕਈ ਨਹੀਂ ਵੀ ਅਰੇਂਜ ਕਰ ਸਕਦੇ, ਲੇਕਿਨ ਉੱਥੇ ਜਾ ਕੇ ਵੀ ਬਹੁਤ ਸਟੱਡੀ ਕਰਨੀ ਪੈਂਦੀ ਆ, ਫਿਰ ਵਰਕ ਪਰਮਿਟ ਲੈ ਲਓ, ਫਿਰ ਉਹ ਸੀ ਗੱਡੀ ਲੈ ਲਈ ਜੀ, ਮਕਾਨ ਲੈ ਲਓ ਜੀ, ਮਤਲਬ ਉਹੀ ਸਰਕਲ ਦੇ ਵਿੱਚ ਕਹਿੰਦਾ ਬੜਾ ਲੰਮਾ ਸੰਘਰਸ਼ ਆ ਉੱਥੇ ਕਰ ਲਏਗੀ, ਕਿਉਂਕਿ ਇਹ ਕੋਈ ਸੌਖਾ ਕੰਮ ਨਹੀਂ ਹੈ ਕਿ ਫੋਰਨ ਦੇ ਵਿੱਚ ਜਾ ਕੇ ਬੱਚੇ ਦਾ ਸੈਟਲ ਹੋਣਾ।
ਹਾਂ। ਹੂੰ ਕਈ ਵੀ ਨਹੀਂ ਵੀ ਰੀਚ ਕਰ ਸਕਦੇ। ਹੂੰ ਹੂੰ ਸਰਕਲ 'ਚ ਬੰਦਾ ਘੁੰਮਦਾ ਰਹਿੰਦਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਿਲਕੁਲ, ਇੱਥੇ ਤੱਕ ਸੈਟੀਸਫੈਕਸ਼ਨ ਲਾਈਫ ਆ ਵੀ ਚਲੋ ਬੱਚਾ ਵੀ ਕੋਲ ਆ, ਨੂੰਹ ਵੀ ਕੋਲ ਆ, ਸਵੇਰੇ ਕੰਮ ਕਰਦੇ ਆ, ਸ਼ਾਮ ਨੂੰ ਆਪਣੇ ਘਰ ਆਉਂਦੇ ਆ।
ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਬੱਚੇ ਮਿਹਨਤ ਨਾਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਕੰਮ ਕਰਦੀ ਆ। ਮੇਰੀ ਨੂੰਹ ਸਮੈਲੀ ਆ, ਉਹ ਜੌਬ ਕਰਦੀ ਆ, ਉਹ ਸ਼ਾਮ ਨੂੰ ਆ ਕੇ ਬਹੁਤ ਹੈਲਪ ਕਰਦੀ ਆ 4-5 ਘੰਟੇ।
ਹੂੰ
ਤੇ ਮੈਨੂੰ ਵੀ ਜਿਸ ਦਿਨ ਛੁੱਟੀ ਹੁੰਦੀ ਆ ਕਿ ਮੈਂ ਇੱਥੇ ਆ ਕੇ ਬੱਚੇ ਦੇ ਨਾਲ ਹੈਲਪ ਕਰਨ ਦੀ ਕੋਸ਼ਿਸ਼ ਕਰਦਾ।
ਹੂੰ ਹੂੰ ਸਰ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ SLA ਦੀ ਪੋਸਟ ਤੇ ਕੰਮ ਕਰਦਾ ਜੀ।
ਡਿਪਾਰਟਮੈਂਟ ਵਿੱਚੋਂ। ਅੱਛਾ ਜੀ, ਕਿਆ ਬਾਤ ਹੈ ਜੀ, ਵਾਹ ਜੀ ਵਾਹ।
ਜੀ।
ਤੇ ਤੁਸੀਂ ਐਜੂਕੇਸ਼ਨ ਡਿਪਾਰਟਮੈਂਟ ਤੋਂ ਹੋ ਕੇ ਆਪਣੇ ਬੱਚੇ ਨੂੰ ਇੱਕ ਕੰਮ ਕੀਤਾ ਸਟਾਰਟ। ਅੱਛਾ ਬਾਈ ਜੀ, ਇੱਕ ਚੀਜ਼ ਤੁਸੀਂ ਨਹੀਂ ਸੋਚਿਆ ਵੀ ਮੇਰਾ ਬੱਚਾ ਜਾਂ ਮੇਰੀ ਫੈਮਿਲੀ ਦੇ ਵਿੱਚੋਂ ਹੋਰ ਵੀ ਟੀਚਿੰਗ ਲਾਈਨ ਜਾਂ ਇਸ ਲਾਈਨ ਦੇ ਵਿੱਚ ਡਿਪਾਰਟਮੈਂਟ ਵਾਲੇ ਐਜੂਕੇਸ਼ਨ ਵਾਲੇ ਪਾਸੇ ਹੋਣ?
ਮੇਰੀ ਬੇਟੀ ਆ, ਉਹ BEd ਕਰ ਰਹੀ ਹੈ ਜੀ।
ਅੱਛਾ, ਉਹ ਵੀ ਐਡ ਕਰ ਰਹੀ ਆ। ਮਤਲਬ ਜਿਹੜਾ ਸੁਪਨਾ, ਜਿਹੜਾ ਤੁਸੀਂ ਜਿਹੜਾ ਕੰਮ ਕਰ ਰਹੇ ਹੋ, ਤੁਸੀਂ ਸੋਚਦੇ ਵੀ ਉਹ ਤੁਹਾਡੀ ਬੇਟੀ ਟੀਚਰ ਬਣੇ ਜਾਂ ਨਾ ਅੱਗੇ ਵਧੇ ਉਹ ਚੀਜ਼ ਨੂੰ ਲੈ ਕੇ।
ਜੀ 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 ਜੀ।
ਵਾਹ ਜੀ ਵਾਹ।
ਮੇਰੀ ਵਾਈਫ ਵੀ ਇੱਕ ਬੈਂਕ ਆ ਸਰਬ ਸਿੱਖਿਆ ਦਾ, ਐਜੂਕੇਸ਼ਨ ਦਾ, ਉਹਦੇ ਵਿੱਚ ਜੌਬ ਕਰ ਰਹੀ ਹੈ ਜੀ।
ਅੱਛਾ ਜੀ, ਕਿਆ ਬਾਤ ਹੈ ਜੀ। ਮਤਲਬ ਸਾਰੀ ਫੈਮਿਲੀ ਪੜ੍ਹੀ ਲਿਖੀ, ਐਜੂਕੇਟਡ ਫੈਮਿਲੀ। ਤੇ ਬਾਈ ਬਿਲੋਂਗ ਕਿੱਥੋਂ ਕਰਦੇ ਹੋ?
ਬਿਲੋਂਗ ਮੇਰਾ ਬਿਲਕੁਲ ਨੀਅਰ 2 ਕਿਲੋਮੀਟਰ ਤੇ ਪਿੰਡ ਆ ਜੀ ਬੀਰਮੀ, ਲੇਕਿਨ ਮੈਂ ਅੱਜ ਤੋਂ 20 ਸਾਲ ਪਹਿਲਾਂ ਲੁਧਿਆਣੇ ਸ਼ਿਫਟ ਕਰ ਗਿਆ ਸੀਗਾ ਤੇ ਉੱਥੇ ਤਾਂ ਕਿ ਬੱਚੇ ਪੜ੍ਹ ਲਿਖ ਕੇ ਆਉਣ ਵਾਲੀ ਲਾਈਫ ਦੇ ਵਿੱਚ ਸੈਟਲ ਹੋ ਸਕਣ।
ਅੱਛਾ ਜੀ। ਹੂੰ ਹੂੰ
ਲੇਕਿਨ ਮੈਨੂੰ ਨਹੀਂ ਇਹ ਪਤਾ ਸੀਗਾ ਕਿ ਮੈਨੂੰ ਫੇਰ ਜਦੋਂ ਮੇਰੇ ਬੱਚੇ ਵੱਡੇ ਹੋਣਗੇ, ਉਹ ਬਜਾਏ ਫੋਰਨ ਤੋਂ ਰੁੱਖ ਚੇਂਜ ਕਰਕੇ ਬੀਰਮੀ ਨਗਰ ਦੇ ਨਾਲ ਬਿਲਕੁਲ ਇਹ ਰਾਜਗੜ੍ਹ ਸਟੇਟ ਆ, 300 ਏਕੜ ਦੇ ਵਿੱਚ ਫੈਲੀ ਹੋਈ ਆ, ਬੜੀ ਵਧੀਆ ਅੱਛੀ ਲੋਕੇਸ਼ਨ ਹੈ, ਲੇਕ ਹੈ, ਦੇਖੋ ਡਕਸ ਹੈ, ਫਲੈਟਸ ਬਣੇ ਹੋਏ ਨੇ।
ਹੂੰ ਹੂੰ ਕਿਆ ਬਾਤ। ਹੂੰ ਹੂੰ ਬਿਲਕੁਲ, ਐ ਲੱਗਦਾ ਜਿੱਦਾਂ ਕਿਤੇ ਬਾਹਰਲੀ ਫੀਲਿੰਗ ਆ ਰਹੀ ਹੈ ਨਾ।
ਔਰ ਮੈਂ ਪੂਰੇ ਲੁਧਿਆਣੇ ਦੇ ਵਿੱਚ ਇਹੋ ਜਿਹੀ ਗ੍ਰੀਨਰੀ ਨਹੀਂ ਦੇਖੀ।
ਹੂੰ ਹੂੰ
ਔਰ ਇੱਥੇ ਅਗਰ ਥੋੜ੍ਹੀ ਬਹੁਤੀ ਮੈਂ ਹੈਲਪ ਵੀ ਕਰਦਾ, ਮੈਂ ਜਦੋਂ ਆਉਣਾ ਮੈਂ ਇੱਥੇ ਮੈਂ ਸੈਰ ਕਰਦਾ, ਮੈਂ ਉਹਦਾ ਆਨੰਦ ਮਾਣਦਾ ਵਾਂ, ਪ੍ਰਦੂਸ਼ਣ ਰਹਿਤ ਏਰੀਆ ਵਾ, ਇੰਨੀ ਖੁਸ਼ੀ ਮਹਿਸੂਸ ਕਰਦੀ ਹੈ ਕਿ ਜੋ ਕਿ ਪੈਸੇ ਦੇ ਕੇ ਵੀ ਖਰੀਦੀ ਨਹੀਂ ਜਾ ਸਕਦੀ।
ਹੂੰ ਬਿਲਕੁਲ, ਖਰੀਦੀ ਨਹੀਂ ਜਾ ਸਕਦੀ, ਪਰ ਇੱਥੇ ਹਾਂ ਇੱਕ ਇੱਕ ਵਾਰੀ ਫ੍ਰੀ ਮਿਲ ਸਕਦੀ ਹੈ ਜੇ ਇੱਥੇ ਤੁਸੀਂ ਫਲੈਟ ਲੈ ਲੈਂਦੇ ਹੋ ਤਾਂ ਪਰਮਾਨੈਂਟਲੀ,
ਉਹ ਠੀਕ ਹੈ ਜੀ, ਉਹ ਇਕਨੋਮਿਕਲੀ ਹਾਲਤ ਪਰਮਾਤਮਾ ਨੇ ਠੀਕ ਕੀਤੀ ਤਾਂ ਕੋਸ਼ਿਸ਼ ਕਰਾਂਗੇ ਉਧਰ ਨੂੰ ਵਧਾਂਗੇ।
ਹੈਨਾ? ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ, ਇਹ ਰਾਜਗੜ੍ਹ ਸਟੇਟ ਜਿਹੜੀ ਆ, ਇੱਥੇ ਤੁਸੀਂ ਆਪਣਾ ਕੋਈ ਵੀ ਫਲੈਟ ਲੈ ਸਕਦੇ ਹੋ, ਜਿਵੇਂ ਉਹ ਉੱਧਰ ਮੂਹਰੇ ਫਲੈਟ ਬਣੇ ਹੋਏ ਨੇ, ਤੇ ਇੱਥੇ ਤੁਸੀਂ ਆਪਣਾ ਕੋਈ ਵੀ ਵਿਲਾ ਵੀ ਬਣਵਾ ਸਕਦੇ ਹੋ, ਕੁਝ ਵੀ ਤੁਸੀਂ ਇੱਥੇ ਕਰ ਸਕਦੇ ਹੋ।
ਜੀ ਜੀ ਜੀ
ਤੇ ਇੱਕ ਵਾਤਾਵਰਨ ਬਹੁਤ ਵਧੀਆ, ਇੱਕ ਇੰਨਾ ਕੁ ਮਤਲਬ ਇੱਕ ਕਿਸਮ ਦਾ ਕਹਿ ਲਈਏ 300 ਏਕੜ ਦੇ ਵਿੱਚ ਪੂਰਾ ਦਾ ਪੂਰਾ ਇੱਕ ਸ਼ਹਿਰ ਵਸਣ ਵਾਲਾ ਆ ਇੱਥੇ।
ਜੀ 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 ਬਿਲਕੁਲ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਸਰ। ਹਾਂਜੀ ਸਰ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਇੱਥੇ ਬਹੁਤ ਸਾਰੇ ਕਪਲ ਸਟੂਡੈਂਟਸ ਆਉਂਦੇ ਨੇ ਲੁਧਿਆਣੇ ਦੇ ਵਿੱਚੋਂ, ਬਹੁਤ ਅੱਛੇ ਅੱਛੇ ਮੇਰੇ ਰਿਲੇਸ਼ਨ ਵੀ ਨੇ, ਮਾਡਲ ਟਾਊਨ ਆ, ਮਾਧੋਪੁਰੀ ਆ, ਅਰਬਨ ਸਟੇਟ ਦੇ ਵਿੱਚੋਂ ਨੇ, ਅਕਸਰ ਆ ਕੇ ਮੈਨੂੰ ਜਿਨ੍ਹਾਂ ਨੂੰ ਕਿ ਮੈਂ ਬਹੁਤ ਬਹੁਤ ਸਾਲਾਂ ਬਾਅਦ ਇੱਥੇ ਮਿਲਦਾ ਵਾਂ ਤੇ ਆ ਕੇ ਬੜੀ ਖੁਸ਼ੀ ਮਹਿਸੂਸ ਕਰਦਾ ਹੈ ਕਿ ਉਹ ਵੀ ਇਹਨਾਂ ਨੇ ਵੀ ਜਦੋਂ ਮੇਰੀ ਬਾਤਚੀਤ ਹੁੰਦੀ ਆ, ਉਹਨਾਂ ਨੂੰ ਬੜਾ ਇਹ ਗੱਲਾਂ ਮੇਰੀਆਂ ਉਹ ਖੁਸ਼ੀ ਮਹਿਸੂਸ ਕਰਦੇ ਆ ਕਿ ਤੁਸੀਂ ਐਜੂਕੇਸ਼ਨ ਖੇਤਰ ਦੇ ਨਾਲ ਸੰਬੰਧਿਤ ਹੋ ਕੇ ਵੀ ਆਪਣੇ ਬੱਚੇ ਨੂੰ ਇੱਕ ਛੋਟੇ ਜਿਹੇ ਕੈਫੇ ਤੋਂ ਸ਼ੁਰੂ ਕਰਕੇ ਅੱਗੇ ਇਹਨੂੰ ਪੁਸ਼ ਕਰ ਰਹੇ ਹੋ।
ਹੂੰ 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 ਸੰਬੰਧਿਤ ਹੋ ਕੇ ਵੀ।
ਤੇ ਮੈਂ ਪਰਮਾਤਮਾ ਤੋਂ ਇਸ ਗੱਲ ਦੀ ਆਸ ਕਰਦਾ, ਦਰਸ਼ਕਾਂ ਤੋਂ ਹੋਵੇ, ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਰਹਿਨਮਾਈ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਤੁਸੀਂ ਜਦੋਂ ਇੱਥੇ ਆਓਗੇ, ਤੁਸੀਂ ਵੀ ਖੁਸ਼ੀ ਮਹਿਸੂਸ ਕਰੋਗੇ, ਗ੍ਰੀਨਰੀ ਦਾ ਆਨੰਦ ਮਾਣੋਗੇ ਤੇ ਵਧੀਆ ਵਧੀਆ ਖਾਣ ਵਾਸਤੇ ਤੁਹਾਨੂੰ ਬੇਟਾ ਬਹੁਤ ਸਾਰੀਆਂ ਆਈਟਮਾਂ ਪੇਸ਼ ਕਰੂ।
ਹੂੰ ਬਿਲਕੁਲ, ਕਿਆ ਬਾਤ ਹੈ ਜੀ। ਤੇ ਲਓ ਜੀ, ਸਾਡਾ ਹੁਣ ਲਗਭਗ ਮੈਨਿਊ ਹੋ ਚੁੱਕਿਆ ਹੈ ਰੈਡੀ, ਤੇ
ਆ ਲਓ ਜੀ।
ਪਹਿਲਾਂ ਬਾਈ ਇੱਕ ਮਿੰਟ ਰੁਕ ਜਾਓ, ਇੱਕ ਮਿੰਟ ਰੁਕ ਜਾਓ, ਐ ਨਹੀਂ, ਐ ਨਹੀਂ, ਓਏ ਹੋਏ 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 ਬਈ ਆਹ ਦੇਖੋ ਤੁਸੀਂ ਪਹਿਲਾਂ ਤਾਂ।
ਇਹ ਸਰ ਵੁਲਵੇਰੀਨ ਬਰਗਰ।
ਬਈ ਪਹਿਲਾਂ ਤੁਸੀਂ ਨਾ ਚੈੱਕ ਕਰੋ, ਇਹਦੀ ਪੂਰੀ ਫੀਲਿੰਗ ਚੈੱਕ ਕਰੋ ਭਾਈ ਖਾਣੇ ਦੀ, ਕਿਆ ਕਮਾਲ ਦਾ ਤੇ ਕਿੰਨੀ ਸਫਾਈ ਸਾਫ ਸੁਥਰੀ ਜਗ੍ਹਾ ਚੀਜ਼ ਬਣਾਈ ਹੋਈ ਆ ਬਈ। ਕਿੰਨੇ ਇੱਕ ਦੋ ਕਿੰਨੇ ਪੰਜ ਲੇਅਰਸ ਬਣਾਈਆਂ ਨਾ ਬਰਗਰ ਦੀਆਂ।
ਹਾਂਜੀ।
ਵਾਹ ਜੀ ਵਾਹ, ਵਾਹ ਜੀ। ਤੇ ਇਹ ਫਰਾਈਜ਼ ਨੇ ਤੁਹਾਡੇ ਹਨਾ,
ਇਹ ਸਰ ਮੈਕਸੀਕਨ ਫਰਾਈਜ਼।
ਤੇ ਨਾਲ ਕਾਫੀ। ਤੇ ਚਲੋ ਆਜੋ ਭਾਜੀ ਲੈ ਕੇ ਟੇਬਲ ਤੇ, ਹੁਣ ਆਪਾਂ ਬਾਹਲੀ ਵੇਟ ਨਹੀਂ ਕਰਨੀ।
Sir, hot coffee. ਆ
ਤੇ ਆ ਗਿਆ ਜੀ ਆਪਣਾ ਟੇਬਲ।
ਆ ਲਓ ਜੀ।
ਤੇ ਆਹ ਪਿੱਛੇ ਆ ਨਿਆਣੇ ਦੇਖੋ ਜੀ, ਕ੍ਰਿਕਟ ਖੇਡ ਰਹੇ ਇੱਥੇ। ਆ ਵਾਹ ਜੀ ਵਾਹ, ਕਿਆ ਬਾਤ ਹੈ।
ਵੀਰੇ ਦਾ ਨੰਬਰ ਲਿਖਿਓ।
ਤੇ ਲਓ ਜੀ ਫਾਈਨਲੀ ਆਪਣੇ ਇੱਕ ਤਾਂ ਮੈਕਸੀਕਨ ਫਰਾਈਜ਼ ਤੇ ਮੈਕਸੀਕਨ ਬਰਗਰ
ਰੈਪ ਨਾ ਓਪਨ ਨਹੀਂ ਦੇ ਦਿਓ। ਆ ਵੀਰੇ ਦਾ ਨੰਬਰ ਲਿਖਿਓ।
ਚੈੱਕ ਕਰੋ ਬਾਈ, ਕਿਆ ਬਾਤ ਹੈ। ਇੱਕ ਐਂਡ ਹੀ ਫੀਲਿੰਗ ਆ ਬਾਈ, ਤੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਬਾਈ ਨੇ ਬਣਾਇਆ। ਤੇ ਬਾਈ ਆ ਜਾ ਇਧਰ ਆ ਬਾਈ ਕੁਰਸੀ ਲੈ ਕੇ। ਤੇ ਤੁਸੀਂ ਇੱਕ ਚੀਜ਼ ਦੇਖ ਸਕਦੇ ਹੋ, ਇੱਥੇ ਇੰਨਾ ਕੁ ਹਾਈਜੀਨਿਕ ਦਾ ਧਿਆਨ ਰੱਖਦਾ ਬਾਈ, ਪੂਰਾ ਪ੍ਰੋਪਰਲੀ ਗਲਵਜ਼ ਗਲੂਵਜ਼ ਪਾ ਕੇ ਖਾਣਾ ਬਣਾਉਂਦਾ। ਇੱਥੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਜਿੱਦਾਂ ਦੀ ਜਗ੍ਹਾ ਤੇ ਇੱਥੇ ਬੈਠਾ ਨਾ, ਤੇ ਇੱਥੇ ਮੈਨੂੰ ਲੱਗਦਾ ਅਨਹਾਈਜੀਨਿਕ ਤੇ ਵੈਸੇ ਨਹੀਂ ਚੱਲਦਾ।
ਹਾਂਜੀ, ਬਿਲਕੁਲ ਨਹੀਂ ਸਰ, ਲਾਈਵ ਹੀ ਆ ਸਰ ਸਾਰਾ ਕੁਝ ਬਣਾ।
ਅੱਛਾ ਬਿਲਕੁਲ।
ਹਾਂਜੀ
ਤੇ ਅੱਛਾ ਬਾਈ, ਕੀ ਪਹਿਲਾਂ ਕਿਹੜਾ ਟਰਾਈ ਕਰੀਏ ਆਪਾਂ?
ਸਰ, ਤੁਸੀਂ ਫਰਾਈਜ਼ ਵੀ ਟਰਾਈ ਕਰੋ, ਨਾਲ ਬਰਗਰ ਦੀ ਬਾਈਟ ਲਓ।
ਓਕੇ, ਆਪਾਂ ਮਤਲਬ ਦੋਨਾਂ ਨੂੰ ਇਕੱਠਾ ਸ਼ੁਰੂ ਕਰੀਏ।
ਹਾਂਜੀ ਹਾਂਜੀ ਹਾਂਜੀ।
ਉਹਦਾ ਭਾਈ ਤੁਹਾਡੇ ਨਾ ਫਰਾਈ ਤੁਹਾਡੇ ਬਹੁਤ ਵਧੀਆ, ਪਹਿਲਾਂ ਮੈਂ ਟਰਾਈ ਉੱਥੋਂ ਕਰਨੀ ਸ਼ੁਰੂ। ਓਹੋ ਬਾਈ ਚੈੱਕ ਕਰ ਲਓ ਯਾਰ ਹੁਣ ਤੁਸੀਂ। ਬਾਈ ਕੀ ਬਣਾਤਾ,
ਇਹ ਸਰ ਮੈਕਸੀਕਨ ਫਰਾਈਜ਼ ਆ ਸਰ.
ਕੀ ਬਾਤ ਹੈ ਬਾਈ। ਚ ਕੀ ਕੀ ਪਾਇਆ ਪਹਿਲਾਂ ਦੱਸ ਦੇ।
Sir, fries, peri peri masala,
ਹੂੰ ਹੂੰ
Mexican sauce ਆ ਸਰ ਦੋ, ਇੱਕ ਜੈਲੇਪੀਨੋ ਆ ਤੇ ਨਾਲ ਆਪਣਾ ਹਨੀ ਮਸਟਰਡ ਤੇ ਹਰੀਸਾ ਸੌਸ।
ਹੂੰ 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 ਤਾਂ ਹੀ ਮੈਂ ਕਿਹਾ ਮੈਨੂੰ ਮਸਟਰਡ ਦਾ ਫਲੇਵਰ ਆ ਰਿਹਾ ਵਿੱਚ,
ਹਾਂਜੀ ਹਾਂਜੀ ਸਰ।
ਤੇ ਆਹ ਜੈਲੋਪੀਨੋ ਨਾਲ ਹੈ।
ਇਹ ਹਾਂਜੀ ਜੈਲੇਪੀਨੋ ਸਰ।
ਤੇ ਹੁਣ ਆ ਗਈ ਵਾਰੀ ਇਹਨੂੰ ਟਿੱਕਾ ਕਰ ਦਈਏ।
ਇਹ ਸਰ ਵੁਲਬੇਰੀ ਬਰਗਰ, ਹਾਂਜੀ।
ਓਹੋ
ਇਹ ਸਰ ਥੋੜ੍ਹਾ ਜਿਹਾ ਸੈੱਟ ਕਰਨ ਲਈ।
ਕੀ ਬਾਤ ਹੈ ਬਾਈ, ਚੈੱਕ ਕਰੋ ਯਾਰ। ਮੇਰਾ ਸਭ ਤੋਂ ਬੈਸਟ ਪਾਰਟ ਜਿਹੜਾ ਵੀਡੀਓ ਦੇ ਵਿੱਚ ਆ ਹੁੰਦਾ ਮੇਰਾ, ਇੱਕ ਫੀਲਿੰਗ ਅਲੱਗ ਹੈ ਬਾਈ। ਉਹ ਤੇਰੀ ਬਾਈ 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 ਬਾਈ, ਐ ਨਹੀਂ ਬਈ, ਐ ਨਹੀਂ ਬਈ, ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਐ ਨਹੀਂ, ਆਪਾਂ ਇਹਨੂੰ ਘੁਮਾ ਲੈਣਾ ਬਾਈ। ਬਾਈ ਬਰਗਰ ਤੂੰ ਬਣਾਇਆ ਏਡਾ ਵੱਡਾ ਬਾਈ। ਤੇ ਸੋ
ਆ ਜਾਓ ਹੁਣ ਤੁਸੀਂ, ਆ ਜਾਓ, ਖੜ੍ਹ ਜਾਓ। ਸਰ, ਦੋ ਬੰਦੇ ਆਰਾਮ ਨਾਲ ਖਾ ਲੈਣਗੇ।
ਬਿਲਕੁਲ। ਅੱਛਾ, ਮੈਂ ਦੱਸ ਨਹੀਂ ਸਕਦਾ ਕਿੰਨਾ ਟੇਸਟੀ ਹੈ। ਤੇ ਜੇ ਤੁਸੀਂ ਇਹਦਾ ਟੇਸਟ ਚੈੱਕ ਕਰਨਾ ਤਾਂ ਇਹਦਾ ਤੁਹਾਨੂੰ ਆਉਣਾ ਪੈਣਾ ਰਾਜਗੜ੍ਹ ਸਟੇਟ ਦੇ ਵਿੱਚ, ਕਿਉਂਕਿ ਮੈਂ ਵੀ ਅੱਜ ਪਹਿਲੀ ਵਾਰੀ ਇੱਥੇ ਆਇਆ ਤੇ ਮੈਨੂੰ ਜਦੋਂ ਬਾਈ ਨੇ ਫੋਨ ਕੀਤਾ, ਮੈਨੂੰ ਪਤਾ ਨਹੀਂ ਸੀ ਵੀ ਰਾਜਗੜ੍ਹ ਸਟੇਟ ਹੈ ਕਿੱਥੇ ਆ ਸੀਰੀਅਸਲੀ। ਤੇ ਬਾਈ ਵਾਕਈ ਬਹੁਤ ਟੇਸਟੀ ਤੁਸੀਂ ਖਾਣਾ ਬਣਾਉਂਦੇ ਹੋ, ਤੁਹਾਡਾ ਬਰਗਰ ਕਮਾਲ ਦਾ, ਤੁਹਾਡੇ ਫਰਾਈਜ਼ ਕਮਾਲ ਦੇ ਨੇ ਤੇ ਜਗ੍ਹਾ ਦਾ ਬਾਈ ਔਸਮ ਹੀ ਆ।
Thank you ਜੀ, thank you sir, thank
ਤੇ ਭੈਣ ਜੀ ਹੁਣੀ ਇੱਥੇ ਕੰਮ ਕਰਦੇ ਨੇ। ਭੈਣ ਜੀ, ਇੱਕ ਪਰਮਿਸ਼ਨ ਦਵਾਇਓ, ਮੈਂ ਪੂਰੀ ਪੂਰੀ
ਆ ਜਾਓ,
ਸਰ, ਤੁਹਾਡੇ ਲਈ ਰੈਪ ਵੀ ਹੈ।
ਨਾ ਇਹਦੀ ਟੂਰ ਲਵਾਂਗੇ। ਓਏ ਹੋ ਹੋ ਹੋ, ਕਿਆ ਬਾਤ ਹੈ ਜੀ। ਭਾਈ ਤੁਸੀਂ ਵੀ ਅੱਜ ਨਾ ਇੱਥੇ ਆਓ ਵੀ, ਇੱਦਾਂ ਨਹੀਂ ਹੋਣਾ, ਇੱਦਾਂ ਦਾ ਫੈਮਿਲੀ ਅਨਕੰਪਲੀਟ ਜਿਹੀ ਲੱਗਦੀ ਨਹੀਂ।
ਆ ਜਾਓ, ਆ ਜਾਓ। ਨਾ ਨਾ, ਆ ਦੇ, ਆ ਦੇ, ਆ ਦੇ, ਆ ਦੇ, ਕੋਈ ਗੱਲ ਨਹੀਂ, ਬੈਠੋ ਬੈਠੋ,
ਤੁਸੀਂ ਆਜੋ ਬੈਠੋ, ਆਪਾਂ ਕੁਰਸੀ ਕੋਈ ਚੀਜ਼ ਹੋਰ ਮੰਗਾ ਲੈਂਦੇ ਆ ਨਾ, ਇੱਕ ਫੈਮਿਲੀ ਅਨਕੰਪਲੀਟ ਜਿਹੀ ਲੱਗਦੀ ਹੈ ਨਾ ਉਹ ਚੀਜ਼ ਨੂੰ।
ਕੋਈ ਗੱਲ ਨਹੀਂ, ਬਹਿ ਜਾਓ, ਬਹਿ ਜਾਓ, ਬੈਠੋ।
ਨਹੀਂ ਨਹੀਂ, ਕੋਈ ਗੱਲ ਨਹੀਂ।
ਤੁਸੀਂ ਨਾ ਇੱਕ ਮੈਨੂੰ ਇੱਕ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਮੈਨੂੰ ਇੱਕ ਤੁਹਾਡੇ ਰਾਜਗੜ੍ਹ ਦਾ ਮੈਨੂੰ ਇੱਕ ਟੂਰ ਜ਼ਰੂਰ ਪਲਾਨ ਕਰਵਾ ਕੇ ਦਿਓ ਵੀ ਮੈਂ ਨਾ ਸਾਰੇ ਦਰਸ਼ਕਾਂ ਨੂੰ ਦਿਖਾਵਾਂ ਵੀ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਲੁਧਿਆਣੇ ਸ਼ਹਿਰ 'ਚ ਇੰਨੀ ਸੋਹਣੀ ਪਲੇਸ ਵੀ ਕੋਈ ਹੋ ਸਕਦੀ ਹੈ, ਹਨਾ।
ਡੈਡੀ ਜੀ ਬਹਿ ਜਾਓ ਤੁਸੀਂ। ਹਾਂਜੀ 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 ਸਰ, ਜ਼ਰੂਰ। ਯੈਸ।
ਇੰਨਾ ਤੁਹਾਨੂੰ ਪਤਾ ਅੱਜ ਕੱਲ੍ਹ ਗ੍ਰੀਨ ਏਰੀਆ, ਇੱਦਾਂ ਦਾ ਇਨਵਾਇਰਮੈਂਟ ਕਿਤੇ ਨਹੀਂ ਮਿਲਦਾ।
ਕਿਤੇ ਨਹੀਂ ਮਿਲਣਾ ਜੀ, ਕਿਤੇ ਨਹੀਂ ਮਿਲਣਾ। ਤੇ ਸੋ ਹੁਣ ਬਾਈ ਬਰਗਰ ਹੈਗਾ ਜ਼ਿਆਦਾ ਵੱਡਾ ਤੇ ਫਰਾਈਜ਼ ਪਏ ਆ ਤੇ ਰੈਪ ਪਿਆ, ਰੈਪ ਦਾ ਆਪਾਂ ਇੱਕ ਟੇਸਟ ਲੈ ਲਈਏ ਮਾੜਾ ਜਿਹਾ, ਕਿਉਂਕਿ ਇੰਨਾ ਕੁਝ ਖਾਧਾ ਮੇਰੇ ਕੋਲ ਜਾਣਾ ਨਹੀਂ ਬੜਾ, ਇਸ ਕਰਕੇ ਜਿੰਨਾ ਕੁ ਖਾਈਏ ਉਹਨਾਂ ਦਾ ਟੇਸਟ ਕਰੀਏ। ਆਹ ਦੇਖੋ ਜੀ, ਦੋਨੇ ਪਾਸੇ ਦੋਨੇ ਹੱਥਾਂ ਦੇ ਵਿੱਚ ਆ ਜੀ। ਤੇ ਹੁਣ ਕਹਿ ਦੇਣਗੇ ਵੀ ਦੋਨਾਂ ਹੱਥ ਲੱਡੂ। ਤੇ ਤੁਸੀਂ ਹੁਣ ਕੀ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਦੱਸਣਾ ਵੀ ਰਾਜਗੜ੍ਹ ਸਟੇਟ ਦੇ ਵਿੱਚ ਕਿਹੜਾ ਕਿਹੜਾ ਬੰਦਾ ਪਹਿਲਾਂ ਤੇ ਖਾਣਾ ਖਾ ਚੁੱਕਾ ਆ ਤੇ ਉੱਥੇ ਦੀ ਬੈਸਟ ਚੀਜ਼ ਤੁਹਾਨੂੰ ਕਿਹੜੀ ਲੱਗੀ। ਤੁਸੀਂ so thank you so much.